ਸਤਿ ਸ਼੍ਰੀ ਅਕਾਲ ਜੀ, ਆਪਾਂ ਲੱਗੇ ਹਾਂ vlog ਦੀ ਸਟਾਰਟਿੰਗ ਕਰਨ ਤੇ ਆਪਾਂ ਬੱਚਿਆਂ ਨੂੰ ਦਾਣੇ ਦੂਣੇ ਦੇ ਤੇ ਆ। ਤੇ ਕਾਰੋਬਾਰ ਕਹਿਣ ਦਾ ਭਾਵ ਬਈ ਕਬੂਤਰਾਂ ਦਾ ਸਿਸਟਮ ਕਾਫੀ ਵੱਧ ਗਿਆ ਤੇ ਜਿਹਦੇ 'ਚ ਦਸ ਬਾਰਾਂ ਬੱਚੇ ਤਾਂ ਜਿਹੜੇ ਹੱਥੀਂ ਪਾਲਣ ਵਾਲੇ ਆ, ਹੈ ਨਾ, ਚੱਕਣ ਵਾਲੇ ਆ, ਅੱਜ ਸਵੇਰ ਆਪਾਂ ਉਹ ਚੱਕ ਲਾਂਗੇ। ਤੇ ਬਾਕੀ ਨਵੀਆਂ ਜੋੜੀਆਂ ਲਾਈਆਂ ਇੱਕ ਦੋ, ਉਹ ਤੁਹਾਨੂੰ ਕਬੂਤਰ ਅੱਜ ਵਧੀਆ ਤਸੱਲੀ ਨਾਲ ਦਿਖਾਵਾਂਗੇ ਚਾਨਣੇ ਪੂਰੇ ਵਧੀਆ। ਉੱਥੇ ਕੱਲ੍ਹ ਦਿਖਾਏ ਸੀ, ਕੱਲ੍ਹ ਸਵਾਰ ਕੇ ਦੇਖੇ ਜੀ। ਆਪਾਂ ਦੇ ਦਈਏ ਬੱਚਿਆਂ ਨੂੰ ਛੋਲੇ ਤੇ ਨਾਲੇ ਅੱਜ ਦੂਜੇ ਬੱਚੇ ਚੱਕਾਂਗੇ ਆਪਾਂ। ਆਹ ਬੱਚੇ ਤਾਂ ਪੂਰੇ ਛਤਰੀ ਤੇ ਪਾਉਣੇ ਨੇ ਇਹਨਾਂ ਨੂੰ, ਤੇ ਇਹ ਤਾਂ ਠੀਕ ਆ ਕੁੱਲ ਮਿਲਾ ਕੇ ਸਹੀ ਆ। ਤੇ ਇਹਨਾਂ ਨੂੰ ਦੇ ਕੇ ਛੋਲੇ ਨਾਲੇ ਦੂਜੇ ਬੱਚੇ ਚੱਕ ਲਾਂਗੇ ਤੇ ਨਾਲ ਦੂਜਿਆਂ ਨੂੰ ਛੋਲੇ ਦੇ ਦਿਆਂਗੇ।
ਭਾਈ ਚੱਕਣ ਲੱਗੇ ਆ ਬੱਚੇ ਚਾਰ, ਇੱਕ ਤਾਂ ਆਹ ਚੱਕਣ ਲੱਗੇ ਆ, ਦੋ ਉਹ ਤੇ ਦੋ। ਹੁਣ ਆਪਾਂ ਚੱਕਦੇ ਆ ਇਹਨਾਂ ਨੂੰ। ਇਹ ਬੱਚੇ ਜਿਹੜੇ ਆਪਾਂ ਕੱਢ ਲਏ ਹੁਣ।
ਆਪਾਂ ਬੱਚਿਆਂ ਨੂੰ ਦੇ ਦਈਏ ਚੋਗ। ਸੁਬਾਹ ਹੋ ਗਈ, ਦੂਜਾ ਦਿਨ ਚੱਲ ਪਿਆ vlog ਦਾ, ਅੱਜ ਪੂਰਾ ਕਰਦੇ ਆਂ, ਕਈ ਵਾਰੀ ਪੂਰਾ ਹੀ ਨਹੀਂ ਹੁੰਦਾ ਗਾ।
ਪਾਣੀ ਪਾ ਲਿਆ ਮਾੜਾ ਜੀ, ਪਾਣੀ ਪਾ ਲਿਆ।
ਇਹਨਾਂ ਨੂੰ ਦੇ ਕੇ ਚੋਗ ਉਹ ਤੋਂ ਬਾਅਦ ਤਕਰੀਬਨ ਇਹਨਾਂ ਸਾਰੇ ਬੱਚੇ ਚੱਕ ਲਏ, ਚਾਰ ਤੇ ਚਾਰ ਤੇ ਤਿੰਨ ਸੱਤ, ਸੱਤ ਬੱਚੇ ਆ। ਕਿਉਂਕਿ ਯਾਰ ਚੋਗ ਘੱਟ ਦਿੰਦੇ ਸੀਗੇ ਕਬੂਤਰ, ਫਿਰ ਮੈਂ ਕਿਹਾ ਯਾਰ ਹੱਥੀਂ ਪਲ ਜਾਣਗੇ ਵਧੀਆ। ਕਬੂਤਰ ਦਾ ਚੀਨਾ ਇਹ ਉਹੀ ਆ ਜਿਹੜਾ ਆਪਣੇ ਇੱਥੇ ਫਿਰਦਾ ਹੁੰਦਾ ਏ, ਹੋ ਜਾਂਦਾ ਆ ਫਿਰਦਾ ਵਾ। ਇਹ ਦੋ ਤਿੰਨ ਕਬੂਤਰ ਫਿਰਦੇ ਆ ਵੀ ਪਤਾ ਨਹੀਂ ਆਏ ਆ ਕਿ ਕੀ ਹਿਸਾਬ ਕਿਤਾਬ ਆ, ਵੀ ਬਾਹਰੋਂ ਬੂਹਰੋਂ ਆਏ ਆ। ਦੋ ਤਿੰਨ ਕਬੂਤਰ ਫਿਰਦੇ ਵੇ ਆ ਤੇ ਦੋ ਤਿੰਨ ਫਿਰਦੇ ਆ ਕਬੂਤਰ। ਆ ਆ ਗਿਆ ਫਿਰ ਉਹ ਆ ਜਾਂਦਾ ਵਾ। ਦੋ ਤਿੰਨ ਕਬੂਤਰ ਫਿਰਦੇ ਆ ਵੀ ਐਂ ਨਹੀਂ ਪਤਾ ਵੀ ਆਏ ਹੋਏ ਆ ਕਿ ਕੀ ਹਿਸਾਬ ਕਿਤਾਬ ਆ, ਜਾਂ ਪਿੰਡ ਚੋਂ ਕਿਸੇ ਨੇ ਬੱਚੇ ਬੁੱਚੇ ਛੱਡੇ। ਦਾਣਾ ਪਾਣੀ ਆਪਾਂ ਪਾ ਤਾ ਤੇ ਵਾਈਫਾਈ ਆਪਣਾ ਦੋ ਦਿਨ ਹੋ ਗਏ ਬੰਦ ਪਿਆ ਤੇ ਵੀਡੀਓ ਆਪਾਂ ਕੋਈ ਪਾਈ ਨਹੀਂ। ਆ ਜਾਲੀਆਂ ਵਾਲਿਆਂ ਨੂੰ ਬੱਚਿਆਂ ਨੂੰ ਵੀ ਰਜਾ ਤਾ ਸਾਰਿਆਂ ਨੂੰ, ਦਾਣਾ ਪਾਣੀ ਪਾ ਤਾ ਇਹਨਾਂ ਨੂੰ, ਆਹ ਸਾਰੇ ਦਾਣਾ ਪਾਣੀ ਖਾਈ ਜਾਂਦੇ ਆ। ਮੀਂਹ ਨੇ ਐ ਪੂਰਾ ਆਨੰਦਮਈ ਮਾਹੌਲ ਕਰਤਾ, ਨਜ਼ਾਰੇਦਾਰ।
ਸਾਰੇ ਨਜ਼ਾਰਾ ਹੀ ਆ ਗਿਆ। ਪਾਣੀ ਵੀ ਨਹੀਂ ਛੱਡਿਆ ਸੀ ਆਪਾਂ, ਝੋਨਾ ਵਾਹਣ ਸਾਰਾ ਰੜਾ ਮੈਦਾਨ ਹੀ ਪਿਆ ਸੀ ਤੇ ਵਧੀਆ ਹੋ ਗਿਆ ਮਾਹੌਲ। ਆ ਇੱਧਰ ਪਰਾਂ ਨੂੰ ਸੂਰੇ ਵਾਲੀ ਇੰਨੀ ਤਾਂ ਨਾ ਬੱਦਲ ਵੱਟ ਹੀ ਕੱਢ ਰਿਹਾ ਹੈਗਾ, ਬਹੁਤ ਜ਼ਿਆਦਾ ਪਈ ਜਾਂਦਾ। ਮੀਂਹ ਤਾਂ ਇੱਥੇ ਹੀ ਬਹੁਤ ਸੀ, ਪੂਰਾ ਹੀ ਆਨੰਦਮਈ ਮਾਹੌਲ ਸੀਗਾ। ਝੋਨਾ ਓਕੇ ਦੀ ਰਿਪੋਰਟ ਹੋ ਗਿਆ ਤੇ ਹੁਣ ਜੇ ਮਾੜਾ ਮੋਟਾ ਬਿਮਾਰੀ ਸ਼ਮਾਰੀ ਆ ਨਾਲੇ ਉਹ ਸਪਰੇਅ ਕਰਨੀ, ਉਹ ਪਰਲੇ 'ਚ ਰੇਹ ਹੋਰ ਸਿੱਟ ਕੇ ਜਾਣੀ ਆ। ਉਹ ਵੇਖੋ ਮੀਂਹ ਕਿੰਨਾ ਪਈ ਜਾਂਦਾ ਉਧਰ ਪਰਲੇ ਪਾਸੇ, ਉਹ ਦੇਖੋ ਕਿੰਨਾ। ਵੀਡੀਓ ਬਣਾਉਣ ਦੇ ਚੱਕਰ 'ਚ ਮੈਂ ਭਿੱਜ ਗਿਆ, ਮੈਂ ਕਿਹਾ ਵੀਡੀਓ ਲਾਜ਼ਮੀ ਬਣਾ ਕੇ ਲਿਆਉਣੀ ਆ। ਆਪਣਾ ਝੋਨਾ ਓਕੇ ਦੀ ਰਿਪੋਰਟ ਆ, ਕੋਈ ਮਾੜਾ ਮੋਟਾ ਪ੍ਰੋਬਲਮ ਹੋ ਸਕਦੀ ਹੈ। ਇੱਧਰ ਨੂੰ ਤਾਂ ਬਾਹਲਾ ਭੈੜਾ ਬੱਦਲ ਬਣਿਆ ਖੜਾ ਵੀ ਸੀਗਾ ਤੇ ਚਿੱਕੜ ਜਿਹਾ ਕਰ ਗਿਆ ਰੱਬ, ਇੰਨਾ ਨਹੀਂ ਪਈ, ਕੁੱਲ ਮਿਲਾ ਕੇ ਠੀਕ ਸੀਗਾ ਮੀਂਹ। ਤੇ ਆਪਣੀ ਜੰਗ ਫੋਰ ਸਾਫ ਫਿਰਦੀ ਹੈ। ਤੇ ਚਲੋ ਠੀਕ ਹੈ ਜੀ, ਆਪਾਂ ਕਰਦੇ ਹਾਂ vlog ਦੀ ਸਮਾਪਤੀ ਤੇ ਆਪਾਂ ਤੁਹਾਨੂੰ ਮਿਲਦੇ ਹਾਂ ਅਗਲੇ vlog। ਸਤਿ ਸ਼੍ਰੀ ਅਕਾਲ ਜੀ।